ਇਹ ਹੈ ਜੀ ਪਵਿੱਤਰ ਧਰਤੀ ਜਿੱਥੇ ਜਨਮ ਲਿਆ ਸੀ ਕੌਮੀ Shaheed Bhagat Singh ਨੇ, ਪਿੰਡ Khatkar kalan, ਜ਼ਿਲ੍ਹਾ ਨਵਾਂ ਸ਼ਹਿਰ, ਪੰਜਾਬ। ਇਹ ਹੈ ਜੀ ਮਿਊਜ਼ੀਅਮ, Shaheed Bhagat Singh ਜੀ ਦਾ ਮਿਊਜ਼ੀਅਮ, ਜੋ ਕਿ ਮੇਨ ਰੋਡ ਦੇ ਉੱਤੇ ਹੀ ਹੈ। ਜਲੰਧਰ ਤੋਂ ਚੰਡੀਗੜ੍ਹ ਦੇ ਮੇਨ ਰੋਡ ਦੇ ਉੱਤੇ, ਹਾਈਵੇ ਦੇ ਉੱਤੇ Shaheed Bhagat Singh ਜੀ ਦਾ ਮਿਊਜ਼ੀਅਮ ਬਣਿਆ ਹੋਇਆ ਹੈ, ਜਿਸ ਦੇ ਵਿੱਚ Shaheed Bhagat Singh ਦੀਆਂ ਕਈ ਨਿਸ਼ਾਨੀਆਂ ਵੀ ਪਈਆਂ ਹੋਈਆਂ ਨੇ, ਜਿਵੇਂ ਉਹਨਾਂ ਦੀਆਂ ਅਸਥੀਆਂ, ਉਹਨਾਂ ਦੇ ਕੱਪੜੇ ਅਤੇ ਹੋਰ ਵੀ ਚੀਜ਼ਾਂ। ਇਹ ਆ ਲਿੰਕ ਰੋਡ, ਮੇਨ ਰੋਡ ਤੋਂ ਹਾਈਵੇ ਦਾ ਲਿੰਕ ਰੋਡ ਜਿਹੜਾ ਪਿੰਡ Khatkar kalan ਦੇ ਵਿੱਚ ਜਾਂਦਾ ਹੈ। ਸੱਜੇ ਪਾਸੇ, ਖੱਬੇ ਪਾਸੇ ਪਾਰਕਾਂ ਬਣੀਆਂ ਹੋਈਆਂ ਨੇ। ਇਹ ਹੈ ਪਿੰਡ ਦੀ ਐਂਟਰੀ। ਇਹ ਦੇਖੋ ਜੀ ਪਿੰਡ Shaheed Bhagat Singh ਦਾ ਪਿੰਡ ਹੈ। ਇਹ ਪਿੰਡ ਸਿਰਫ ਇੱਕ ਥਾਂ ਹੀ ਨਹੀਂ, ਇਹ ਇਨਕਲਾਬ ਦੀ ਭੂਮੀ ਹੈ। Khatkar kalan, ਜਿੱਥੇ Shaheed Bhagat Singh ਜੀ ਦੇ ਪਹਿਲੇ ਕਦਮ ਪਏ, ਇੱਥੋਂ ਮਿਲੀ ਉਹਨਾਂ ਨੂੰ ਸੋਚ ਜਿਸ ਨੇ ਇੱਕ ਸਮਾਜ ਨੂੰ ਜਗਾਇਆ ਸੀ। ਇਹ ਹੈ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦਾ ਜੱਦੀ ਘਰ। ਆਓ ਆਪਾਂ ਤੁਹਾਨੂੰ ਅੰਦਰੋਂ ਦਿਖਾਉਂਦੇ ਹਾਂ। ਇਹ ਨਾਲੇ ਪੌੜੀਆਂ ਬਣੀਆਂ ਹੋਈਆਂ ਨੇ, ਇਹ ਕਮਰੇ ਵੀ ਨਾਲ ਬਣੇ ਹੋਏ ਨੇ। ਇਹ ਮੰਜਾ ਪਿਆ ਹੋਇਆ ਹੈ ਪੁਰਾਣਾ, ਉਹੀ ਮੰਜਾ। ਤੇ ਇਹ ਦਫ਼ਤਰ, ਇਹ ਚੱਕੀ ਪਈ ਹੋਈ ਹੈ। ਬਾਲਿਆਂ ਵਾਲੀ ਛੱਤਾਂ ਉਸੇ ਤਰ੍ਹਾਂ ਮੇਨਟੇਨ ਕੀਤੀਆਂ ਹੋਈਆਂ ਨੇ। ਇਹ ਦੇਖ ਲਓ ਭਾਂਡੇ, ਚਰਖਾ ਪਿਆ ਹੋਇਆ ਹੈ। ਇਹ ਹੈ ਰਸੋਈ ਦੇ ਬਰਤਨ। ਇਹ ਹੈ ਖੂਹ, Shaheed Bhagat Singh ਦੇ ਘਰ ਦੇ ਅੰਦਰ ਹੀ ਇਹ ਖੂਹ ਹੈ। ਇਹ ਖੂਹ ਪੁਰਾਣੇ ਜ਼ਮਾਨਿਆਂ ਦੇ ਵਿੱਚ ਉਹਨਾਂ ਦੇ ਘਰ ਹੀ ਹੁੰਦਾ ਸੀ ਜੋ ਬਹੁਤ ਅਮੀਰ ਹੁੰਦੇ ਸੀ। ਇਸ ਤੋਂ ਪਤਾ ਲੱਗਦਾ ਹੈ ਕਿ Shaheed Bhagat Singh ਦਾ ਪਰਿਵਾਰ ਚੰਗਾ ਪਰਿਵਾਰ ਸੀ। ਇਹ ਦੇਖੋ ਜੀ ਬਾਹਰੋਂ ਵਿਊ, ਸਾਹਮਣੇ ਪਾਰਕ ਬਣੀ ਹੋਈ ਹੈ, ਬਹੁਤ ਵਧੀਆ ਤਰੀਕੇ ਨਾਲ ਪਾਰਕ ਬਣਾਈ ਹੋਈ ਹੈ।
ਇਹ ਹੈ ਪਿੰਡ Khatkar kalan ਦਾ ਸਰਕਾਰੀ ਸਕੂਲ ਤੇ ਨਾਲੇ ਤੁਹਾਨੂੰ ਦਿਖਾਉਂਦੇ ਹਾਂ ਪਿੰਡ ਦੀ ਫਿਰਨੀ। ਇਹ ਹੈ ਪਿੰਡ ਦੀ ਫਿਰਨੀ ਆਲੇ ਦੁਆਲੇ। ਇਹ ਹੈ ਆਂਗਣਵਾੜੀ ਸਕੂਲ। ਇਹ ਹੈ ਪਿੰਡ ਦੀ ਟੈਂਕੀ ਤੇ ਨਾਲ ਸਾਡੇ ਪਿੰਡ ਸੋਲਰ ਸਿਸਟਮ ਲੱਗਿਆ ਹੋਇਆ ਹੈ। ਚੌਵੀ ਘੰਟੇ ਬਿਜਲੀ ਪਿੰਡ ਖਟਕਲਾਂ Khatkar kalan ਦੇ ਵਿੱਚ ਰਹਿੰਦੀ ਹੈ। ਤੇ ਨਾਲ ਹੀ ਇਹਦੇ ਨਾਲ ਸੋਲਰ ਸਿਸਟਮ ਦੇ ਨਾਲ ਹੀ ਬਣਾਇਆ ਹੋਇਆ ਹੈ ਛੱਪੜ। ਇਹ ਪੱਕਾ ਛੱਪੜ ਹੈ। ਪਾਣੀ ਫਿਲਟਰ ਹੋ ਕੇ ਪਹਿਲਾਂ ਖੂਹਾਂ ਦੇ ਵਿੱਚ ਜਾਂਦਾ, ਫਿਰ ਇਸ ਛੱਪੜ ਦੇ ਵਿੱਚ ਆਉਂਦਾ ਹੈ।
ਰੰਗ ਦੇ ਮੇਰਾ ਰੰਗ ਦੇ, ਮੇਰਾ ਰੰਗ ਦੇ ਬਸੰਤੀ ਚੋਲਾ ਰੰਗ ਦੇ।
Shaheed Bhagat Singh ਅਕੇਲਾ ਹੀ ਨਹੀਂ ਸੀ, ਉਹਦੇ ਨਾਲ ਰਾਜਗੁਰੂ ਅਤੇ ਸੁਖਦੇਵ ਤਿੰਨਾਂ ਨੇ ਕਹਿ ਦਿੱਤਾ ਸੀ ਕਿ ਆਜ਼ਾਦੀ ਦੀ ਰਾਹ 'ਤੇ ਮੌਤ ਵੀ ਕਬੂਲ ਹੈ। ਤੇਈ ਮਾਰਚ ਉੱਨੀ ਸੌ ਇਕੱਤੀ ਤਿੰਨਾਂ ਨੂੰ ਲਾਹੌਰ ਜੇਲ੍ਹ ਦੇ ਵਿੱਚ ਫਾਂਸੀ ਲੱਗ ਗਈ ਸੀ।